ਜੀ ਤੁਹਾਡਾ Gurusaria vlog ਦੇ ਵਿੱਚ। ਤੇ ਅੱਜ ਬੜੀ ਹਾਸੇ ਵਾਲੀ ਗੱਲ ਹੋਈ ਸਾਡੇ ਨਾਲ। ਹੈਲੋ, ਸੁਣਦੇ ਨਹੀਂ?
ਹਾਂਜੀ।
ਤੁਸੀਂ ਹੁਣ ਖੇਡ ਕੇ ਆਏ ਹੋ, ਮੈਂ ਤਾਂ ਤੁਹਾਨੂੰ ਇੱਕ ਗੱਲ ਦੱਸਣੀ ਸੀ, ਬੜੀ ਹਾਸੇ ਵਾਲੀ ਆਪਣੇ ਨਾਲ ਹੋ ਗਈ। ਇੱਧਰ ਹੀ ਰਹੋ, ਇੱਧਰ ਹੀ ਰਹੋ।
ਹਾਂਜੀ, ਹਾਂਜੀ।
ਆਪਣੇ ਪਿੰਡ ਬਲਜਿੰਦਰ ਸਿੰਘ ਕਿੰਨੇ ਆ?
ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਨੂੰ ਤਾਂ ਮੈਂ ਜਾਣਦਾ, ਜਿਹੜੇ ਮੇਰੇ ਤੋਂ ਥੋੜ੍ਹਾ ਜਿਹਾ ਕੋਈ ਵੱਡਾ, ਕੋਈ ਛੋਟਾ ਜਾਂ ਕੋਈ ਹਾਣੀ ਆ।
ਅੱਛਾ।
ਪੰਜ ਛੇ ਨੂੰ ਤਾਂ ਜਾਣਦਾ।
ਪੰਜ ਜਾਣੇ ਹੈਗੇ ਆ, ਮਤਲਬ ਕਿ ਚਲੋ ਘੱਟ ਤੋਂ ਘੱਟ ਪੰਜ ਜਾਣੇ ਹੈਗੇ।
ਪੰਜ ਛੇ ਜਾਣੇ ਤਾਂ ਯਾਨੀ ਹਾਣੀ ਜਾਂ
ਤੁਹਾਨੂੰ ਮਿਲਾ ਕੇ?
ਇਨਕਲੂਡ ਮੀ, ਮੇਰੇ ਸਮੇਤ।
ਅੱਜ ਪਤਾ ਕੀ ਹੋਇਆ, ਤੁਹਾਨੂੰ ਮੈਂ ਹਾਸੇ ਵਾਲੀ ਗੱਲ ਦੱਸਾਂ। ਕੱਲ੍ਹ ਆਪਾਂ ਵਿਆਹ ਗਏ ਸੀ ਨਾ ਇੱਧਰ ਢਾਣੀਆਂ ਤੇ, ਮੈਂ ਤੇ ਮੰਮੀ, ਹੈ ਨਾ। ਅੱਜ ਕੀ ਹੋਇਆ, ਦੁਪਹਿਰੇ ਮਾਣੀ ਆਈ, ਮੈਂ ਇੱਥੋਂ ਕਾਰਡ ਚੱਕ ਕੇ ਬਾਹਰ ਰੱਖਤਾ, ਹੈ ਨਾ। ਮੈਂ ਕਿਹਾ ਚਲੋ ਵਿਆਹ ਹੋ ਗਿਆ ਤੇ ਹੁਣ ਮੰਮੀ ਸਾਂਭ ਲੈਣਗੇ। ਤੇ ਮੈਂ ਚੱਕ ਕੇ ਬਾਹਰ ਰੱਖਤਾ ਤੇ ਉਹਨੇ ਚੱਕਿਆ ਕਾਰਡ। ਮੈਂ ਕਿਹਾ, ਮਾਣੀ, ਆਹ ਕਾਰਡ ਸਾਂਭ ਦੀਂ। ਤੇ ਉਹ ਕਹਿੰਦੀ, ਇਹ ਤਾਂ ਨਵੇਂ ਲਾਟੀਆਂ ਦਾ।
ਉਹਨਾਂ ਦਾ ਵੀ ਬਲਜਿੰਦਰ ਹੈਗਾ। ਹਾਂ, ਸਹੀ ਹੈ।
ਮੇਰਾ ਤਾਂ ਨਾ ਹਾਸਾ ਨਹੀਂ ਬੰਦ ਹੋ ਰਿਹਾ, ਸ਼ਰਮ ਵੀ ਆ ਰਹੀ ਆ। ਮੈਂ ਤੇ ਮੰਮੀ ਜਾ ਕੇ ਵਿਆਹ ਵੀ ਖਾ ਆਏ।
ਚਲੋ, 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 ਉਹਨਾਂ ਦੀ ਥਾਂ ਤੇ ਤੁਸੀਂ ਦੇ ਆਏ।
ਨਹੀਂ ਯਾਰ, ਸ਼ਰਮ ਆ ਰਹੀ ਹੈ, ਸ਼ਗਨ ਤਾਂ ਪਾਇਆ ਏ, ਰੋਟੀ।
ਫੇਰ ਕੀ ਹੁੰਦਾ ਹੀ ਰਹਿੰਦਾ।
ਨਾ।
ਪਿੰਡਾਂ 'ਚ ਨਾ ਇੱਦਾਂ ਦੀਆਂ ਘਟਨਾਵਾਂ ਬਥੇਰੀਆਂ ਵਾਪਰਦੀਆਂ ਹੁੰਦੀਆਂ।
ਨਹੀਂ ਯਾਰ, ਪਰ ਮੈਂ ਹੁਣ ਮੰਮੀ ਨੂੰ ਕਹਿ ਰਹੀ ਸੀ, ਮੈਂ ਕਿਹਾ, ਮੰਮੀ, ਆਪਾਂ ਜਾ ਕੇ ਨਾ ਵੀ ਜਿਨ੍ਹਾਂ ਦੇ ਨਾਮ ਦਾ ਕਾਰਡ ਸੀ।
ਹੁਣ ਤੁਸੀਂ ਅਖਬਾਰ 'ਚ ਨਾ ਜਦੋਂ ਕਿਤੇ ਖਬਰ ਗਲਤ ਲੱਗ ਜਾਵੇ, ਅਗਲੇ ਦਿਨ ਹੁੰਦਾ ਭੁੱਲ ਦੀ ਸੋਧ। ਤੁਸੀਂ ਹਾਂ, ਭੁੱਲ ਦੀ ਸੋਧ ਵੀ ਆਹ ਹੋ ਗਿਆ ਵੀ ਅਸੀਂ ਸਮਝ ਲਓ ਕਿ ਉਹਨਾਂ ਦੀ ਥਾਂ ਤੇ ਅਸੀਂ ਸ਼ਗਨ ਪਾ ਗਏ, ਕਾਰਡ ਸਾਡੇ ਘਰ ਆ ਗਿਆ।
ਹੁੰਦਾ ਹੈ ਨਾ। ਖਾ ਗਏ।
ਬਲਜਿੰਦਰਾਂ ਬਲਜਿੰਦਰਾਂ ਦਾ ਕਨਫਿਊਜ਼ਨ ਹੋ
ਇਹ ਹੁਣ ਦੇਣ ਵਾਲੇ ਦੀ ਗਲਤੀ ਆ, ਹਨਾ?
ਉਹ ਗਲਤੀ।
ਅਸੀਂ ਵੀ ਨਹੀਂ, ਮੈਂ ਵੀ ਨਹੀਂ ਪੜ੍ਹਿਆ। ਅੱਛਾ, ਮੈਂ ਕਾਰਡ ਤੇ ਨਾਮ ਪੜ੍ਹਿਆ ਬਲਜਿੰਦਰ ਸਿੰਘ, ਉਹਨਾਂ ਨੇ ਲਿਖਿਆ ਨਵੇਂ ਲਾਟੀ, ਮੈਂ ਲਿਖਿਆ ਨਵੇਂ ਢਾਣੀ, ਨੇੜੇ ਢਾਣੀ। ਉਹਨਾਂ ਨੇ ਲਿਖਿਆ ਨਵੇਂ, ਹਨਾ? ਮੈਂ ਸੋਚਿਆ ਲਿਖਿਆ ਵੀ ਨੇੜੇ ਢਾਣੀ।
ਅੱਛਾ, ਨੇੜੇ ਢਾਣੀ। ਏਦਾਂ ਹੀ ਹੁੰਦਾ। ਉਹ ਪਿੰਡਾਂ 'ਚ ਇਸ ਤਰ੍ਹਾਂ ਹੋ ਜਾਂਦੇ, ਭੁਲੇਖੇ ਪੈ ਜਾਂਦੇ ਆ ਕਈ ਵਾਰ। ਉਹ ਇੱਕ ਵਾਰੀ ਇੱਥੇ ਆਪਣੇ ਸਰਪੰਚੀ ਦਾ ਇਲੈਕਸ਼ਨ ਸੀਗਾ, ਵਾਹਵਾ ਬੰਦੇ ਸ਼ਰਾਬੀ ਹੋ ਗਏ।
ਹਾਂ।
ਤੇ ਵਾਹਵਾ ਸ਼ਰਾਬੀ ਹੋ ਗਏ ਤੇ ਚਲੋ ਵੀ ਕਹਿੰਦੇ ਇਹਨਾਂ ਨੂੰ ਘਰੋਂ ਘਰੀ ਸੁੱਟੋ, ਤੇ ਬੇਸੁੱਧ ਹੋਏ ਪਏ ਸੀਗੇ। ਬੜੇ ਚਿਰ ਦੀ ਗੱਲ, ਅਸੀਂ ਨਿੱਕੇ ਨਿੱਕੇ ਹੁੰਦੇ ਸੀ। ਤੇ ਉਹ ਤਾਈ ਕਰਮੀ ਦੇ ਘਰ ਵਾਲੇ ਨੂੰ ਵੀ ਉੱਥੇ ਲਾਹ ਦਿੱਤਾ। ਤੇ ਉਹਨੇ ਉੱਚੀ ਉੱਚੀ ਰੌਲਾ ਪਾਇਆ, ਉਹ ਜਦੋਂ ਚੱਕਣ ਚੁੱਕਣ ਲੱਗੇ ਜਾ ਕੇ, ਕਹਿੰਦੇ, "ਮਰ ਜਾਓ ਤੁਸੀਂ, ਇਹ ਮੇਰੇ ਵਾਲਾ ਨਹੀਂ ਜੇ ਹੈਗਾ, ਮੇਰੇ ਵਾਲਾ ਟਰਾਲੀ ਤੋਂ ਲੱਭ ਕੇ ਸੁੱਟੋ।" ਉਹ ਬਾਪੂ ਮਿੰਦਾ ਸੀ।
ਏਦਾਂ ਦੀਆਂ ਗੱਲਾਂ ਹੋ ਜਾਂਦੀਆਂ ਨੇ ਕਈ ਵਾਰੀ।
ਨਹੀਂ, ਮੈਨੂੰ ਤਾਂ ਇਹ ਕਿੱਸਾ ਨਾ ਹਮੇਸ਼ਾ ਯਾਦ ਰਹੇਗਾ ਵੀ ਮੈਨੂੰ ਐਡਾ ਵੱਡਾ ਭੁਲੇਖਾ ਲੱਗ ਗਿਆ। ਮੈਂ ਵੀ ਕਹਾਂ ਸਾਰੇ ਮਿੰਟੂ ਪੱਤਰਕਾਰ ਲਿਖ ਕੇ ਦਿੰਦੇ ਕਾਰਡ ਦੇ ਉੱਤੇ, ਹਨਾ, ਵੀ ਮਿੰਟੂ ਸਾਰਿਆਂ ਨੂੰ ਪਤਾ, ਤੁਹਾਡਾ ਨਾਮ ਬਲਜਿੰਦਰ ਤਾਂ ਪਿੰਡ 'ਚ ਪਤਾ ਨਹੀਂ ਹੈਗਾ।
ਹਾਂ, ਘੱਟ ਪਤਾ।
ਹਨਾ, ਪਰ ਯਾਰ ਉਹ ਵਿਚਾਰੇ, ਮੈਂ ਮੰਮਾ ਨੂੰ ਪੁੱਛ ਰਹੀ ਸੀ, ਮੈਂ ਕਿਹਾ ਜਿਹਨਾਂ ਦੇ ਨਾਮ ਦਾ ਕਾਰਡ ਸੀ ਉਹ ਆਏ ਸੀ? ਮੰਮੀ ਕਹਿੰਦੇ ਨਹੀਂ, ਉਹ ਨਹੀਂ ਆਏ।
ਬਸ ਉਹ ਤਾਂ ਉਹਨਾਂ ਦੀ ਜਗ੍ਹਾ ਤੁਸੀਂ ਚਲੇ ਗਏ।
ਅਸੀਂ ਚਲੇ ਗਏ।
ਕੁਛ ਨਹੀਂ ਹੈ, ਪਿੰਡਾਂ 'ਚ ਆਮ।
ਪਰ ਉਹ ਵੀ ਦੇਖਦੇ ਹੋਣੇ, ਸੋਚਦੇ ਹੋਣੇ, ਹੈ ਅਸੀਂ ਇਹਨਾਂ ਨੂੰ ਬੁਲਾਇਆ ਤਾਂ ਨਹੀਂ ਸੀ ਆ ਕੇ।
ਕਹਿੰਦੇ ਹੋਣੇ ਬੜੇ ਦਿਆਲੂ ਆਦਮੀ ਹੈ ਯਾਰ, ਕੋਈ ਗੱਲ ਸ਼ਗਨ ਦੇ ਗਏ ਸਾਨੂੰ ਬਿਨਾਂ ਸੱਦੇ ਤੋਂ।
ਮੈਨੂੰ ਬੜਾ ਹਾਸਾ ਆ ਰਿਹਾ।
ਜਿਹੜੀ ਚੀਜ਼ ਤੇ ਮੋਹਰ ਹੁੰਦੀ ਹੈ ਬੰਦੇ ਦੀ, ਉਹ ਇੱਧਰੋਂ ਉੱਧਰੋਂ ਜਾ ਕੇ ਬੰਦਾ ਸ਼ੱਕ ਸ਼ਕਾ ਲੈਂਦਾ, ਫਿਰ ਕੀ ਹੈ। ਚਲੋ, ਜੋ ਵੀ ਹੈ, ਕਨਫਿਊਜ਼ਨ ਨਾਲ, ਦੁਵਿਧਾ ਨਾਲ, ਜਿੱਦਾਂ।
ਚਲੋ, ਮੈਂ ਤਾਂ ਕਹਿੰਦੀ ਹਾਂ ਆਪਣਾ ਇਹ ਵਲੌਗ ਉਹਨਾਂ ਤੱਕ ਪਹੁੰਚ ਹੀ ਜਾਵੇ, ਵੀ ਭੁਲੇਖੇ ਨਾਲ ਆ ਗਏ ਸੀਗੇ।
ਚਲੋ, ਕੋਈ ਗੱਲ ਨਹੀਂ।
ਚਲੋ, ਕਰ ਲਓ ਕੰਮ। ਮੈਂ ਤਾਂ ਸਵੇਰ ਦੀ ਤੁਹਾਨੂੰ ਸੋਚ ਰਹੀ ਸੀ, ਦੁਪਹਿਰ ਦੀ, ਉਦੋਂ ਤੁਹਾਡਾ ਸ਼ੋਅ ਚੱਲਦਾ ਹੋਣਾ, ਮੈਂ ਤਾਂ ਨਹੀਂ ਕਾਲ ਕੀਤੀ। ਆ ਕੇ ਤੁਸੀਂ ਤਾਈ ਆਏ ਹੋਏ ਸੀਗੇ, ਗੱਲ ਹੀ ਨਹੀਂ ਹੋਈ। ਮੈਂ ਕਿਹਾ ਮੈਂ ਹੁਣ ਦੱਸਦੀ ਹਾਂ ਤੁਹਾਨੂੰ ਵੀ ਆਹ ਹੋਇਆ ਅੱਜ ਆਪਣੇ ਨਾਲ।
ਕੋਈ ਗੱਲ ਨਹੀਂ।